ਸਭ ਤੋਂ ਪਹਿਲਾਂ ਤਾਂ ਸੰਗਰੂਰ ਦੀ ਸਮੁੱਚੀ ਪ੍ਰੈਸ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਸ਼ਾਰਟ ਨੋਟਿਸ ਤੇ ਸਾਰੇ ਇਕੱਠੇ ਹੋਏ ਹੋ। ਅ, ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮੇਨ ਮਕਸਦ ਹੈ, ਅੱਜ ਬਹੁਤ ਹੀ ਵੱਡਾ ਇੱਕ ਇਤਿਹਾਸਕ ਫੈਸਲਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਜਿਹੜਾ ਲਿਆ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਲੋਕਾਂ ਦੇ ਵਿੱਚੋਂ ਨਿਕਲੀ ਹੋਈ, ਆਮ ਲੋਕਾਂ ਦੀ ਬਣਾਈ ਹੋਈ ਹੈ ਔਰ ਅ, ਲੋਕਾਂ ਦੇ ਵਿਸ਼ਵਾਸ ਦੇ ਨਾਲ ਇੱਕ ਵੱਡਾ ਮੈਂਡੇਟ ਲੈ ਕੇ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਾਈ ਹੈ ਔਰ ਅ, ਲੋਕਾਂ ਦੇ ਆਮ ਘਰਾਂ ਦੇ ਧੀਆਂ ਪੁੱਤ ਅੱਜ ਇਸ ਪਾਰਟੀ ਦੇ ਵਿੱਚ, ਇਸ ਸਰਕਾਰ ਦੇ ਵਿੱਚ ਐਮਐਲਏ ਨੇ, ਮੰਤਰੀ ਨੇ। ਸੋ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ ਸੀ ਤੇ ਬਹੁਤ ਸਾਰੀਆਂ ਆਸਾਂ ਲੋਕਾਂ ਨੂੰ ਸਾਡੇ ਤੋਂ ਸੀ। ਜੇ ਮੈਂ ਗੱਲ ਕਰਾਂ ਖਾਸ ਤੌਰ ਤੇ ਸਾਡੇ ਜਿਹੜਾ ਐਸਸੀ ਵਰਗ ਹੈ, ਜਿਹੜਾ ਦਲਿਤ ਵਰਗ ਹੈ, ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਬਹੁਤ ਆਸਾਂ ਨੇ ਔਰ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਸਰਕਾਰ ਦਾ, ਉਸ ਪਾਰਟੀ ਦਾ ਹਿੱਸਾ। ਇੱਕ ਬਹੁਤ ਹੀ ਜਿਹੜਾ ਮੇਨ ਜਿਹੜਾ ਇਸ਼ੂ ਹੈ, ਅਹ ਹੁਣ ਤੱਕ ਦੀਆਂ ਸਰਕਾਰਾਂ ਦੇ ਵਿੱਚ ਅਸੀਂ ਈਵਨ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਅਸੀਂ ਜਿਹੜੀ ਡਿਮਾਂਡ ਕਰਦੇ ਆਏ ਸੀਗੇ ਪਿਛਲੀ ਸਰਕਾਰ ਤੋਂ ਵੀ ਕਿ ਜਿਹੜੇ ਵਕੀਲ ਭਾਈਚਾਰਾ ਸਾਡਾ ਹੈ, ਜਿਹੜੇ ਚਾਹੇ ਸਾਡੇ ਐਡਵੋਕੇਟ ਜਨਰਲ ਨੇ, ਚਾਹੇ ਸੀਨੀਅਰ ਐਡਵੋਕੇਟ ਜਨਰਲ ਨੇ, ਚਾਹੇ ਐਡੀਸ਼ਨਲ ਐਡਵੋਕੇਟ ਜਨਰਲ ਨੇ, ਚਾਹੇ ਸਾਡੇ ਜਿਹੜੇ ਅਸਿਸਟੈਂਟ ਐਡਵੋਕੇਟ ਜਨਰਲ ਨੇ, ਸੋ ਉਹ ਨੇ ਜਿਹੜੇ ਉਹਨਾਂ ਦੇ ਵਿੱਚ ਅੱਜ ਤੱਕ ਪੂਰੇ ਭਾਰਤ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਜਿਹੜੇ ਐਸਸੀ ਭਾਈਚਾਰੇ ਤੋਂ, ਜਿਹੜੇ ਦਲਿਤ ਭਾਈਚਾਰੇ ਤੋਂ ਜਿਹੜੇ ਸਾਡੇ ਪੜ੍ਹ ਲਿਖ ਕੇ ਆਮ ਘਰਾਂ ਦੇ ਨੌਜਵਾਨ ਜਿਹੜੇ ਵਕੀਲ ਬਣਦੇ ਆ, ਐਡਵੋਕੇਟ ਬਣਦੇ ਆ, ਸੋ ਉਹਦੇ ਵਿੱਚ ਕਿਤੇ ਵੀ ਜਿਹੜੀ ਰਿਜ਼ਰਵੇਸ਼ਨ ਆ ਉਹਨਾਂ ਨੂੰ ਜਿਹੜੀ ਨਹੀਂ ਸੀ ਮਿਲਦੀ। ਮੈਂ ਥੋੜਾ ਡਿਟੇਲ ਦੇ ਵਿੱਚ ਆਉਂਗੀ ਕਿਉਂਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਦੋ ਹੀ ਜਿਹੜੇ ਸਿਧਾਂਤ ਨੇ ਉਹਨਾਂ ਦੇ ਦੋ ਜਿਹੜਾ ਪਹਿਰਾ ਦਿੰਦੀ ਹੈ। ਵਕੀਲ ਨੇ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਅਸੀਂ ਬੜੇ ਜ਼ੋਰ ਸ਼ੋਰ ਦੇ ਨਾਲ ਇਸ ਮੁੱਦੇ ਨੂੰ ਉਠਾਇਆ ਸੀਗਾ ਤੇ ਅੱਜ ਸਾਨੂੰ ਖੁਸ਼ੀ ਹੈ ਕਿ ਅੱਜ ਉਹ ਇਤਿਹਾਸਕ ਫੈਸਲਾ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਲਿਆ, ਉਸ ਇਤਿਹਾਸਕ ਫੈਸਲੇ ਦੇ ਕਰਕੇ ਅੱਜ ਤੁਹਾਡੇ ਨਾਲ ਇਕੱਤਰ ਹੋਏ ਹਾਂ। ਕਿਉਂਕਿ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਦੇਖਣ ਦੇ ਵਿੱਚ ਆਇਆ ਕਿ ਜਿਹੜੀਆਂ ਅਠਵੰਜਾ ਜਿਹੜੀਆਂ ਐਡਵੋਕੇਟ ਜਨਰਲ ਦੀਆਂ ਪੋਸਟਾਂ ਨੇ, ਉਹਨਾਂ ਦੇ ਵਿੱਚ ਜਦੋਂ ਅਸੀਂ ਨੇ ਭਰਤੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕੀਤੀ ਤਾਂ ਉਹਨਾਂ ਅਠਵੰਜਾ ਦੇ ਵਿੱਚੋਂ ਵੀ ਜਿਹੜੀਆਂ ਪੰਦਰਾਂ ਪੋਸਟਾਂ ਨੇ ਜਿਹੜੀਆਂ ਉਹ ਖਾਲੀ ਰਹਿ ਗਈਆਂ। ਮੈਂ ਅਠਵੰਜਾ ਪੋਸਟਾਂ ਨੇ ਜਿਹੜੀਆਂ ਰਿਜ਼ਰਵ ਨੇ ਉਹਨਾਂ ਦੀ ਗੱਲ ਕਰ ਰਹੀ ਹਾਂ, ਜਿਨ੍ਹਾਂ 'ਚ ਰਿਜ਼ਰਵੇਸ਼ਨ ਹੈ, ਉਹ ਜਿਹੜੀਆਂ ਪੰਦਰਾਂ ਪੋਸਟਾਂ ਨੇ ਜਿਹੜੀਆਂ ਉਹ ਖਾਲੀ ਰਹਿ ਗਈਆਂ। ਤਾਂ ਜਦੋਂ ਉਹਦਾ ਦੇਖਣ ਦੇ ਵਿੱਚ ਆਇਆ ਕਿ ਉਹ ਪੋਸਟਾਂ ਨੇ ਜਿਹੜੀਆਂ ਉਹ ਖਾਲੀ ਕਿਉਂ ਰਹੀਆਂ ਨੇ, ਸਾਰੀਆਂ ਪੋਸਟਾਂ ਕਿਉਂ ਨਹੀਂ ਭਰੀਆਂ ਗਈਆਂ, ਤਾਂ ਉਹਦੀ ਡੂੰਘਾਈ ਦੇ ਵਿੱਚ ਜਦੋਂ ਅਸੀਂ ਦੇਖਿਆ ਕਿ ਜਿਹੜਾ ਦੋ ਹਜ਼ਾਰ ਸਤਾਰਾਂ ਦਾ ਜਿਹੜਾ ਐਕਟ ਹੈ, ਜਿਹੜਾ ਆਪਣੀ ਰਿਜ਼ਰਵੇਸ਼ਨ ਨੂੰ ਲੈ ਕੇ ਐਕਟ ਹੈਗਾ, ਉਹਦੇ ਵਿੱਚ ਇੱਕ ਜਿਹੜੀ ਸ਼ਰਤ ਹੈਗੀ ਆ, ਉਹ ਸ਼ਰਤ ਹੈ ਕਿ ਜਿਹੜੀ ਤੁਹਾਡੀ ਆਮਦਨ ਆ, ਜਿਹੜਾ ਤੁਹਾਡਾ ਇਨਕਮ ਹੈ, ਉਹ ਜਿਹੜੇ ਸਾਡੇ ਐਡੀਸ਼ਨਲ ਐਡਵੋਕੇਟ ਜਨਰਲ ਨੇ ਉਹਨਾਂ ਦੇ ਲਈ ਜਿਹੜਾ ਪੰਦਰਾਂ ਲੱਖ ਰੁਪਈਆ ਜਿਹੜੀ ਸ਼ਰਤ ਹੈ, ਤੇ ਜਿਹੜੇ ਸਾਡੇ ਸੀਨੀਅਰ ਐਡਵੋਕੇਟ ਜਨਰਲ ਨੇ ਉਹਨਾਂ ਦੇ ਲਈ ਦਸ ਲੱਖ ਰੁਪਈਏ ਦੀ ਜਿਹੜੀ ਇਨਕਮ ਹੋਣੀ ਜ਼ਰੂਰੀ ਹੈ, ਤੇ ਜਿਹੜੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਨੇ ਉਹਨਾਂ ਦੇ ਲਈ ਸੱਤ ਲੱਖ ਰੁਪਈਏ ਦੀ ਜਿਹੜੀ ਸ਼ਰਤ ਹੈਗੀ ਹੈ। ਇਸੇ ਤਰ੍ਹਾਂ ਜਿਹੜੇ ਅਸਿਸਟੈਂਟ ਐਡਵੋਕੇਟ ਜਨਰਲ ਨੇ ਉਹਦੇ ਲਈ ਸਾਢੇ ਤਿੰਨ ਲੱਖ ਜਿਹੜੀ ਆਮਦਨ ਆ ਸਾਲਾਨਾ ਜਿਹੜੀ ਉਹਨਾਂ ਵਕੀਲਾਂ ਦੀ ਜਿਹੜੇ ਹੋਣੀ ਚਾਹੀਦੀ ਆ, ਜਿਹਦੇ ਆਧਾਰ ਤੇ ਉਹਨਾਂ ਨੂੰ ਜਿਹੜਾ ਐਡਵੋਕੇਟ ਜਨਰਲ ਜਿਹੜਾ ਏਜੀ ਆਫਿਸ ਦੇ ਵਿੱਚ ਜਿਹੜਾ ਸਰਕਾਰੀ ਵਕੀਲ ਦੇ ਤੌਰ ਤੇ ਜਿਹੜਾ ਉਹ ਰੱਖਿਆ ਜਾਂਦਾ। ਸੋ ਜਦੋਂ ਅਠਵੰਜਾ ਪੋਸਟਾਂ ਦੀ ਗੱਲ ਕਰਦੇ ਆ ਤੇ ਉਹਦੇ ਵਿੱਚੋਂ ਪੰਦਰਾਂ ਪੋਸਟਾਂ ਖਾਲੀ ਰਹਿ ਜਾਣਾ ਬਹੁਤ ਵੱਡੀ ਸ਼ਰਮ ਦੀ ਗੱਲ ਸੀ ਕਿ ਜਿਹੜਾ ਹੁਣ ਤੱਕ ਸਿਸਟਮ ਚੱਲਦਾ ਆ। ਸੋ ਉਸ ਦੇ ਵਿੱਚ ਅੱਜ ਮੈਂ ਸਾਰੇ ਵਕੀਲਾਂ ਦੇ ਵੱਲੋਂ, ਸਾਰੇ ਭਾਈਚਾਰੇ ਦੇ ਵੱਲੋਂ, ਐਜ਼ ਅ ਐਡਵੋਕੇਟ, ਖੁਦ ਮੈਂ ਇੱਕ ਐਡਵੋਕੇਟ ਆ ਔਰ ਪਾਰਟੀ ਦੀ ਸਪੋਕਸਪਰਸਨ ਆ, ਹਲਕਾ ਵਿਧਾਇਕ ਆ, ਮੈਂ ਮਾਣਯੋਗ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦਾ ਜਿਨ੍ਹਾਂ ਨੇ ਐਸਸੀ ਦਲਿਤ ਪਰਿਵਾਰਾਂ ਦੇ ਜਿਹੜੇ ਬੱਚੇ ਪੜ੍ਹ ਲਿਖ ਕੇ ਅੱਜ ਐਡਵੋਕੇਟ ਬਣੇ ਨੇ, ਉਹਨਾਂ ਦਾ ਜਿਹੜਾ ਦਰਦ ਆ ਉਹਨੂੰ ਸਮਝਿਆ ਤੇ ਅੱਜ ਇੱਕ ਵੱਡਾ ਇਤਿਹਾਸਕ ਫੈਸਲਾ ਲੈਂਦੇ ਹੋਏ ਜਿਹੜਾ ਕ੍ਰਾਈਟੇਰੀਆ ਸੀਗਾ ਉਹਦੇ ਵਿੱਚ ਜਿਹੜੀ ਰਿਲੈਕਸੇਸ਼ਨ ਲੈ ਕੇ ਆਂਦੀ ਆ। ਅੱਜ ਇਹ ਸਾਰਾ ਜਿਹੜਾ ਇਨਕਮ ਨੂੰ ਲੈ ਕੇ ਜਿਹੜਾ ਜਿਹੜਾ ਕ੍ਰਾਈਟੇਰੀਆ ਸੀਗਾ ਉਹਨੂੰ ਅੱਧਾ ਕਰ ਦਿੱਤਾ ਗਿਆ ਹੈਗਾ। ਅੱਜ ਜੇ ਮੈਂ ਗੱਲ ਕਰਾਂ ਤਾਂ ਐਡੀਸ਼ਨਲ ਐਡਵੋਕੇਟ ਜਨਰਲ ਦੇ ਲਈ ਜਿਹੜੀ ਦਲਿਤ ਪਰਿਵਾਰਾਂ ਦੇ ਲਈ ਬੱਚਿਆਂ ਲਈ ਸੀਗੀ ਪੰਦਰਾਂ ਲੱਖ ਰੁਪਏ ਦੀ ਜਿਹੜੀ ਸ਼ਰਤ ਸੀਗੀ ਇਨਕਮ ਦੇ ਲਈ, ਉਹ ਘਟਾ ਕੇ ਜਿਹੜੀ ਸਾਢੇ ਸੱਤ ਲੱਖ ਰੁਪਏ ਕਰ ਦਿੱਤੀ ਗਈ ਆ। ਇਸੇ ਤਰ੍ਹਾਂ ਜਿਹੜੀ ਸੀਨੀਅਰ ਐਡਵੋਕੇਟ ਜਨਰਲ ਦੇ ਲਈ ਜਿਹੜੀ ਦਸ ਲੱਖ ਰੁਪਏ ਦੀ ਆਮਦਨ ਦੀ ਜਿਹੜੀ ਸ਼ਰਤ ਸੀਗੀ ਉਹ ਘਟਾ ਕੇ ਪੰਜ ਲੱਖ ਰੁਪਏ ਕਰ ਦਿੱਤੀ ਗਈ ਹੈ। ਤੇ ਇਸੇ ਤਰ੍ਹਾਂ ਜਿਹੜੀ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਦੇ ਲਈ ਜਿਹੜੀ ਸ਼ਰਤ ਸੀਗੀ ਉਹ ਸੱਤ ਲੱਖ ਤੋਂ ਘਟਾ ਕੇ ਸਾਢੇ ਤਿੰਨ ਲੱਖ ਰੁਪਏ ਕਰ ਦਿੱਤੀ ਗਈ ਹੈ। ਤੇ ਅਸਿਸਟੈਂਟ ਐਡਵੋਕੇਟ ਜਨਰਲ ਦੇ ਲਈ ਜਿਹੜੀ ਸਾਢੇ ਤਿੰਨ ਲੱਖ ਦੀ ਸੀਗੀ ਉਹਨੂੰ ਇੱਕ ਲੱਖ ਪਚੱਤਰ ਹਜ਼ਾਰ ਰੁਪਇਆ ਜਿਹੜੀ ਉਹ ਸਰਕਾਰ ਨੇ ਇੱਕ ਵੱਡੀ ਰਿਲੈਕਸੇਸ਼ਨ ਆ ਜਿਹੜੀ ਉਹ ਦਲਿਤ ਵਕੀਲਾਂ ਦੇ ਲਈ, ਪਰਿਵਾਰਾਂ ਦੇ ਲਈ ਜਿਹੜੀ ਦਿੱਤੀ ਹੈ। ਤੇ ਮੈਨੂੰ ਲੱਗਦਾ ਕਿ ਵਾਕਿਆ ਇੱਕ ਬਹੁਤ ਵੱਡਾ ਇੱਕ ਇਤਿਹਾਸਕ ਫੈਸਲਾ ਕਿ ਜਿੱਥੇ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਆ, ਜਿਹਦੀ ਬਦੌਲਤ ਅੱਜ ਅਸੀਂ ਸਾਰੇ ਚੁਣ ਕੇ ਆਏ ਆ, ਤੇ ਐਸਸੀ ਪਰਿਵਾਰਾਂ ਦੇ ਜਿਹੜੇ ਬੱਚੇ ਨੇ, ਜਿਹੜੇ ਐਡਵੋਕੇਟ ਨੇ, ਵਕੀਲ ਨੇ, ਜਿਹੜੇ ਪੜ੍ਹ ਲਿਖ ਕੇ ਉੱਥੇ ਤੱਕ ਪਹੁੰਚਦੇ ਨੇ, ਅੱਜ ਉਹ ਬਤੌਰ ਸਰਕਾਰੀ ਵਕੀਲ ਅੱਜ ਜਿਹੜੇ ਪੰਦਰਾਂ ਅਸਾਮੀਆਂ ਜਿਹੜੀਆਂ ਖਾਲੀ ਰਹੀਆਂ ਸੀਗੀਆਂ ਜਾਂ ਜਿਹੜੇ ਹੁਣ ਤੱਕ ਆਏ ਨੇ, ਕਿਉਂਕਿ ਇਹ ਬੜੀ ਜਿਹੜੀ ਔਖੀ ਹੈ ਕਿ ਸ਼ਰਤ ਜਿਹੜੀ ਐਸਸੀ ਪਰਿਵਾਰਾਂ ਦੇ ਲਈ ਹੈ ਕਿ ਉਹਨੂੰ ਇਨਕਮ ਦੀ ਸ਼ਰਤ ਨੂੰ ਜਿਹੜਾ ਪੂਰਾ ਕਰਨਾ, ਸੋ ਉਹਨੂੰ ਅੱਧਾ ਕਰ ਦੇਣਾ, ਉਹਨੂੰ ਜਿਹੜਾ ਘਟਾ ਦੇਣਾ ਇੱਕ ਵੱਡਾ ਇਤਿਹਾਸਕ ਫੈਸਲਾ ਜਿਹੜਾ ਉਹਨਾਂ ਪਰਿਵਾਰਾਂ ਦੇ ਲਈ ਲਿਆ। ਸੋ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੇ ਸਿਧਾਂਤਾਂ ਨੂੰ ਲੈ ਕੇ ਅੱਜ ਬਣੀ ਸੀਗੀ, ਔਰ ਤੁਸੀਂ ਦੇਖੋ ਕਿ ਸਾਡੇ ਜਦੋਂ ਤੋਂ ਸਰਕਾਰ ਬਣੀ ਆ, ਹਰ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਤੁਹਾਨੂੰ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਉਹਨਾਂ ਦੀ ਫੋਟੋ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਹੈ ਜਿਹੜੀ ਤੁਹਾਨੂੰ ਹਰੇਕ ਸਰਕਾਰੀ ਦਫ਼ਤਰ ਦੇ ਵਿੱਚ ਜਿਹੜੀ ਦਿਖਾਈ ਦਊਗੀ। ਤੇ ਕੱਲੀ ਫੋਟੋ ਹੀ ਨਹੀਂ, ਉਹਦੇ ਨਾਲ ਜਿਹੜੇ ਉਹਨਾਂ ਦੇ ਦੱਸੇ ਹੋਏ ਕਦਮ ਨੇ, ਜਿਹੜੇ ਸਿਧਾਂਤ ਨੇ, ਉਹਨਾਂ ਨੂੰ ਜੇ ਅਸਲੀ ਰੂਪ ਦੇ ਵਿੱਚ ਅੱਜ ਕੋਈ ਜਿਹੜਾ ਫੋਲੋ ਕਰ ਰਿਹਾ, ਉਹਨਾਂ ਦੇ ਉੱਤੇ ਕੋਈ ਫੁੱਲ ਚੜਾ ਰਿਹਾ, ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਨ੍ਹਾਂ ਨੇ ਅੱਜ ਦਲਿਤ ਤੇ ਐਸਸੀ ਜਿਹੜੇ ਵਕੀਲ ਨੇ ਸਾਡੇ ਭਾਈਚਾਰੇ ਨੇ, ਉਹਨਾਂ ਦਾ ਜਿਹੜਾ ਇਸ ਕ੍ਰਾਈਟੇਰੀਆ ਨੂੰ ਲੈ ਕੇ ਜਿਹੜੀ ਰਿਲੈਕਸੇਸ਼ਨ ਦਿੱਤੀ ਆ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਧੰਨਵਾਦ ਕਰਦੀ ਹਾਂ, ਸਾਰੇ ਭਾਈਚਾਰੇ ਦਾ ਜਿਹੜੀ ਵਧਾਈ ਦਿੰਨੀ ਆ ਤੇ ਸਾਰੇ ਵਕੀਲ ਭਾਈਚਾਰੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ।
ਮੈਡਮ, ਇਹ ਸਾਰੀ ਜਿੰਨੀ ਜਿਹੜਾ ਵੀ ਤੁਸੀਂ ਕੀਤਾ ਹੈ, ਕਿਹਾ ਹੈ, ਇਹ ਸਾਰਾ ਕੁਝ ਚੌਦਾਂ, ਇੱਕ ਮਿੰਟ, ਇੱਕ ਮਿੰਟ, ਚੌਦਾਂ ਅਪ੍ਰੈਲ ਨੂੰ ਫਾਈਨਾਂਸ ਮਿਨਿਸਟਰ ਸਾਹਿਬ ਚੀਮਾ ਸਾਹਿਬ ਨੇ ਹੰਡਰਡ ਪਰਸੈਂਟ ਇਹ ਟੀਵੀ ਦੇ ਉੱਤੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਹੈ, ਸਾਰਾ ਕੁਝ ਛਪ ਚੁੱਕਿਆ ਹੈ।
ਸਾਰਾ ਛਪ ਚੁੱਕਿਆ ਜਨਾਬ।
ਜਿਹੜੀ ਇਹਨੂੰ ਜਿਹੜਾ ਇਹ ਲਾਗੂ ਹੋਇਆ ਜੀ, ਹੁਣ ਜਾ ਕੇ ਜਿਹੜਾ ਲਾਗੂ ਹੋਇਆ
ਇਹ ਐਜ਼ it is ਜੋ ਤੁਸੀਂ ਬੋਲਿਆ। ਨਹੀਂ, ਇਹ ਇਸੇ ਚੌਦਾਂ ਅਪ੍ਰੈਲ ਦੀ ਗੱਲ ਕਰ ਰਿਹਾ ਮੈਂ, ਪਿਛਲੀ ਨਹੀਂ ਗੱਲ ਕਰ ਰਿਹਾ।
ਜੀ, ਬਿਲਕੁਲ ਕੀਤੀ ਹੈ ਜੀ, ਬਿਲਕੁਲ ਕੀਤੀ ਹੈ।
ਇਸੇ ਚੌਦਾਂ ਅਪ੍ਰੈਲ ਨੂੰ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਹਾ ਵੀ ਲਾਗੂ ਹੋ ਗਿਆ।
ਸੋ ਮੈਂ ਇੱਕ ਵਕੀਲ ਹੋਣ ਦੇ ਨਾਤੇ, ਪਾਰਟੀ ਦੀ ਹਲਕਾ ਵਿਧਾਇਕ ਹੋਣ ਦੇ ਨਾਤੇ, ਪਾਰਟੀ ਦੀ ਸਪੋਕਸਪਰਸਨ ਹੋਣ ਦੇ ਨਾਤੇ, ਸਾਡੇ ਜਿਹੜੇ ਵਕੀਲ ਭਾਈਚਾਰੇ ਵਿੱਚ ਜਿਹੜੀ ਖੁਸ਼ੀ ਦੇਖੀ ਗਈ ਹੈ, ਐਸਸੀ ਜਿਹੜੇ ਵਕੀਲ ਨੇ ਜਿਹੜੀ ਉਹਨਾਂ ਦੇ ਵਿੱਚ ਖੁਸ਼ੀ ਦੇਖੀ ਗਈ ਹੈ, ਸੋ ਉਹਨਾਂ ਦੇ ਵੱਲੋਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਡੇ ਮਾਣਯੋਗ ਨੈਸ਼ਨਲ ਕਨਵੀਨਰ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਅੱਜ ਜਿਹੜਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਰਕਾਰ ਨੇ ਜਿਹੜਾ ਇੱਕ ਇਤਿਹਾਸਕ ਫੈਸਲਾ ਜਿਹੜਾ ਅੱਜ ਇਨਕਮ ਦੇ ਵਿੱਚ ਜਿਹੜਾ ਇਹ ਕ੍ਰਾਈਟੇਰੀਆ ਦੇ ਵਿੱਚ ਜਿਹੜੀ ਰਿਲੈਕਸੇਸ਼ਨ ਜਿਹੜੀ ਦਿੱਤੀ।
ਮੈਡਮ, ਨਗਰ ਕੌਂਸਲ ਦਾ ਪ੍ਰਧਾਨ ਕਦੋਂ ਬਣਨ ਜਾ ਰਿਹਾ ਜੀ? ਚਾਰ ਮਹੀਨੇ ਹੋ ਚੁੱਕੇ ਨੇ। ਅਮਨ ਅਰੋੜਾ ਵੀ ਕਹਿ ਕੇ ਗਏ ਨੇ ਹਫ਼ਤੇ 'ਚ ਬਣਾਵਾਂਗੇ। ਕੋਈ ਡੇਟ ਫਿਕਸ ਕੀਤੀ ਹੈ ਜੀ?
ਪਿਛਲੇ ਦਿਨੀ ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਜਿਹੜੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਜਯੰਤੀ ਤੇ ਆਏ ਸੀਗੇ, ਸੋ ਉਸ ਦਿਨ ਵੀ ਉਹਨਾਂ ਦੇ ਨਾਲ ਡਿਟੇਲਡ ਜਿਹੜੀ ਮੀਟਿੰਗ ਆ ਪ੍ਰਸ਼ਾਸਨ ਦੇ ਨਾਲ ਹੋਈ ਸੀ। ਜਿਹੜੇ ਵੀ ਕੋਈ ਅੜਿੱਕੇ ਸੀਗੇ ਉਹ ਸਾਰੇ ਪ੍ਰਸ਼ਾਸਨਿਕ ਜਿਹੜੇ ਦੂਰ ਕਰ ਲਏ ਗਏ ਨੇ। ਉਮੀਦ ਹੈ ਕਿ ਅਗਲੇ ਹਫ਼ਤੇ ਤੱਕ ਜਿਹੜਾ ਆਪਾਂ ਪ੍ਰਧਾਨ ਦੀ ਜਿਹੜੀ ਚੋਣ
ਮੈਡਮ, ਵਿਰੋਧੀ ਜਿਹੜੇ ਹਾਈ ਕੋਰਟ ਜਾਣ ਦੀ ਗੱਲ ਕਰ ਰਹੇ ਨੇ।
ਜਿਹੜੀ ਐਸਸੀ ਐਸਸੀ ਕੈਟਾਗਰੀ ਦੀ
ਦੇਖੋ ਜੀ, ਆਜ਼ਾਦ ਭਾਰਤ ਦੇ ਵਿੱਚ ਹਰ ਇੱਕ ਨੂੰ ਜਿਹੜਾ ਰਾਈਟ ਹੈ, ਕਿਸੇ ਨੇ ਵੀ ਜਿਹੜੀ ਕੋਈ ਚਾਹੇ ਮਾਣਯੋਗ ਸੁਪਰੀਮ ਕੋਰਟ ਚਾਹੇ ਹਾਈ ਕੋਰਟ ਜਾਣਾ ਤਾਂ ਕੋਈ ਵੀ ਜਾ ਸਕਦਾ, ਤੇ ਅਸੀਂ ਜਿਹੜੀ ਆਪਣੀ ਜਿਹੜੀ ਫਰਜ਼, ਆਪਣੀ ਡਿਊਟੀ ਹੈ ਜਿਹੜੀ ਉਹ ਨਿਭਾਵਾਂਗੇ।
ਅੜਿੱਕੇ ਕੀ ਸੀ, ਕੀ ਕਾਰਨ ਹੋਇਆ ਕਿ ਜਿਹੜੇ ਇੰਨੀ ਡਿਲੇ ਹੋਈ ਹੈ, ਕੀ ਅੜਿੱਕੇ ਸੀ?
ਮੈਡਮ ਕੋਈ
ਕਿਉਂਕਿ ਵਿਰੋਧੀ ਕਹਿ ਰਹੇ ਨੇ ਕਿ ਸਾਰਾ ਕੁਝ ਪਹਿਲਾਂ ਹੱਲ ਹੋ ਚੁੱਕਿਆ ਸੀ, ਸਿਰਫ ਉਹਨਾਂ ਦੀ ਪ੍ਰਧਾਨਗੀ, ਪ੍ਰਧਾਨ ਕਿਹਨੂੰ ਲਾਉਣਾ ਹੈ, ਮੌਜੂਦਾ ਸਰਕਾਰ ਦਾ ਉਸ ਚੀਜ਼ ਨੂੰ ਲੈ ਕੇ ਰੌਲਾ ਸੀ, ਤਾਂ ਕਰਕੇ ਜਿਹੜਾ ਹਾਲੇ ਤੱਕ ਚੋਣ ਨਹੀਂ ਕਰਾਈ ਉਹਨਾਂ ਨੇ।
ਦੇਖੋ, ਪਾਰਟੀ ਜਿਹੜੀ ਜਦੋਂ ਅਸੀਂ ਇਲੈਕਸ਼ਨ ਲੜੀ ਹੈ ਤਾਂ ਸਾਡੇ ਸੱਤ ਜਿਹੜੇ ਐਮਸੀ ਨੇ ਉਹ ਜਿੱਤੇ ਨੇ। ਬਾਕੀ ਜਿਹੜੇ ਪਾਰਟੀ ਦੀ ਵਿਚਾਰਧਾਰਾ ਨੂੰ ਲੈ ਕੇ ਜਿਹੜੇ ਸਾਡੇ ਐਮਸੀ ਨੇ ਜਿਹੜੇ ਆਜ਼ਾਦ ਜਿੱਤੇ ਸੀਗੇ, ਬਹੁਤ ਸਾਰੇ ਸਾਥੀ ਨੇ ਜਿਹੜੇ ਸਾਡੇ ਵੱਲੋਂ ਜਿਹੜੀ ਕੋਈ ਜਿਹੜੀ ਡਿਲੇ ਨਹੀਂ ਹੈਗੀ। ਪਾਰਟੀ ਲੈਵਲ ਤੇ ਐਜ਼ ਅ ਹਲਕਾ ਵਿਧਾਇਕ ਦੇ ਤੌਰ ਤੇ ਅਸੀਂ ਜਿਹੜਾ ਆਪਣਾ ਕੋਰਮ ਆ ਜਿਹੜਾ ਅਸੀਂ ਪੂਰਾ ਕੀਤਾ। ਸੋ ਜਿਹੜੀਆਂ ਵੀ ਕਾਨੂੰਨੀ ਅੜਚਨਾਂ ਨੇ ਉਹ ਜਲਦੀ ਦੂਰ ਕਰਕੇ ਅਗਲੇ ਹਫ਼ਤੇ ਤੱਕ
ਕੀ ਆਮ ਆਦਮੀ ਪਾਰਟੀ ਆਪਣਾ ਪ੍ਰਧਾਨ ਬਣਾਊਗੀ? ਕਿਉਂਕਿ ਐਮਐਲ ਐਮਸੀ ਉਹਨਾਂ ਕੋਲ ਵੀ ਪੂਰੇ ਨਹੀਂ ਹੈਗੇ, ਵਿਰੋਧੀ ਪਾਰਟੀ ਕੋਲ ਕਿਸ ਤਰ੍ਹਾਂ ਜਿਹੜੇ ਪ੍ਰਧਾਨਗੀ ਦਾ ਦਾਅਵਾ ਆਮ ਆਦਮੀ ਪਾਰਟੀ?
ਦੇਖੋ, ਅਸੀਂ ਤਾਂ ਜਿਹੜੇ ਜਿਤਾ ਕੇ ਜਿਹੜੇ ਸਾਡੇ ਐਮਸੀ ਨੇ, ਚਾਹੇ ਜੁਆਇਨ ਕਰਾ ਕੇ ਜਿਹੜੇ ਆਜ਼ਾਦ ਉਮੀਦਵਾਰ ਨੇ, ਮੈਂ ਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਾਡੇ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ, ਅਸੀਂ ਨੇ ਆਪਣਾ ਸਾਡੇ ਸਾਰੇ ਵਲੰਟੀਅਰਾਂ ਨੇ ਰਲ ਮਿਲ ਕੇ ਅਸੀਂ ਆਪਣਾ ਫਰਜ਼ ਆ ਜਿਹੜਾ ਨਿਭਾ ਦਿੱਤਾ। ਸੋ ਇਹ ਪਾਰਟੀ ਨੇ ਤੈਅ ਕਰਨਾ ਕਿ ਕਿਹਨੂੰ ਪ੍ਰਧਾਨ ਲਾਉਣਾ, ਕਿਹਨੂੰ ਸੀਨੀਅਰ ਮੀਤ ਪ੍ਰਧਾਨ ਲਾਉਣਾ ਜਾਂ ਕਿਹਨੂੰ ਜਿਹੜਾ ਮੀਤ ਪ੍ਰਧਾਨ ਲਾਉਣਾ, ਉਹ ਪਾਰਟੀ ਦੇ।
ਮੈਡਮ, ਕੋਈ ਦਲਿਤ ਵੀ ਬਣ ਸਕਦਾ ਹੈਗਾ ਪ੍ਰਧਾਨ? ਜਿਸ ਤੇ ਤੁਸੀਂ ਦਲਿਤਾਂ ਦੀ ਗੱਲ ਕਰ ਰਹੇ ਹੋ ਵੀ ਉਹਨਾਂ ਨੂੰ ਵਕੀਲਾਂ ਦੇ ਵਿੱਚ ਖੁਸ਼ੀ ਹੈ ਤੇ ਸ਼ਹਿਰ ਦੇ ਵਿੱਚ ਕਦੇ ਹੋਇਆ ਨਹੀਂ, ਤਾਂ ਦਲਿਤ ਨੂੰ ਲਾ ਸਕਦੇ ਹੋ ਤੁਸੀਂ ਪ੍ਰਧਾਨ ਜੀ ਨਗਰ ਕੌਂਸਲ ਦਾ?
ਦੇਖੋ, ਇਹ ਮੇਰੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ। ਅਸੀਂ ਜਿਹੜੀ ਚੋਣ ਦੀ ਕੰਪੇਨ ਸੀਗੀ, ਜਿਹੜਾ ਪ੍ਰਚਾਰ ਕਰਨਾ ਸੀ, ਅਸੀਂ ਜਿਹੜਾ ਉਹ ਆਪਣਾ ਫਰਜ਼ ਜਿਹੜਾ ਨਿਭਾਇਆ। ਜਿਹੜਾ ਬਾਕੀ ਫੈਸਲਾ ਜਿਹੜਾ ਉਹ ਸਾਡੇ ਪਾਰਟੀ ਦੇ ਪ੍ਰਧਾਨ ਤੇ ਪਾਰਟੀ ਨੇ ਜਿਹੜਾ ਲੈਣਾ ਹੈਗਾ।
ਮੈਡਮ, ਸੁਪਰ ਜੰਕਸ਼ਨ ਮਸ਼ੀਨਾਂ ਸੀਗੀਆਂ, ਉਹ ਸੀਐਮ ਸਾਹਿਬ ਨੇ ਉਦਘਾਟਨ ਕੀਤਾ ਸੀ, ਉਹ ਕਿੱਥੇ ਨੇ ਜੀ? ਉਹ ਦਿਖ ਹੀ ਨਹੀਂ ਰਹੀਆਂ ਸੰਗਰੂਰ ਦੇ ਵਿੱਚ, ਲੋਕ ਮੁੱਲ ਲੈ ਕੇ ਟੈਂਕਰ ਜਿਹੜਾ ਸਾਫ਼ ਕਰਵਾਉਂਦੇ ਨੇ।
ਦੇਖੋ, ਜੈਟਿੰਗ ਮਸ਼ੀਨ ਆ ਜਿਹੜੀ ਸੰਗਰੂਰ ਦੇ ਵਿੱਚ ਅੱਜ ਵੀ ਵਰਕਿੰਗ ਹੈ। ਜੇ ਵੀ ਕੋਈ ਵੀ ਜਿਹੜੀ ਕੰਪਲੇਂਟ ਆ ਜਿਹੜੀ ਸੀਵਰੇਜ ਬੋਰਡ ਦੇ ਕੋਲ ਆਉਂਦੀ ਹੈ, ਜੈਟਿੰਗ ਮਸ਼ੀਨ ਆ ਜਿਹੜੀ ਉਹ ਕੰਮ ਕਰ ਰਹੀ ਹੈ। ਜਿਹੜੀਆਂ ਕੁਝ ਮਸ਼ੀਨਾਂ ਨੇ ਜਿਹੜੀ ਉਹਨਾਂ ਦੀ ਡਿਲੀਵਰੀ ਆ ਜਿਹੜੀ ਅਗਲੇ ਹਫ਼ਤੇ ਦੇ ਵਿੱਚ ਹੋ ਜਾਣੀ ਹੈ ਤੇ ਜਿਹੜੀ ਸੁਪਰ ਸਕਸ਼ਨ ਮਸ਼ੀਨ ਆ ਜਿਹੜੀ ਉਹ ਧੂਰੀ ਦੇ ਵਿੱਚ ਚੱਲ ਰਹੀ ਹੈ ਤੇ ਉਹਦਾ ਜਿਹੜਾ ਅਸੀਂ ਜਿਹੜਾ ਰੋਸਟਰ ਹੈਗਾ ਉਹ ਅਸੀਂ ਮੰਗਵਾਇਆ ਹੈਗਾ। ਉਹ ਮੈਂ ਮੀਡੀਆ ਸਾਥੀਆਂ ਨਾਲ ਜਿਹੜਾ ਮੈਨੂੰ ਕੀਰਤੀ ਜੀ ਧਿਆਨ ਚ ਆ, ਕਿਉਂਕਿ ਤੁਸੀਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੱਲ ਛਾਜਲੀ ਆਏ ਸੀ, ਮੈਨੂੰ ਪਤਾ ਤੁਸੀਂ ਉੱਥੇ ਵੀ ਜਿਹੜਾ ਇਹ ਸਵਾਲ ਰੱਖਿਆ ਸੀਗਾ।
ਕਿੰਨੇ ਆਪਣੇ ਹਲਕੇ ਨੂੰ, ਸੰਗਰੂਰ ਹਲਕੇ ਨੂੰ ਕਿੰਨੇ ਆਏ ਨੇ?
ਸੋ ਉਹਨਾਂ ਦਾ ਰੋਸਟਰ ਜਿਹੜਾ ਮੰਗਵਾ ਕੇ ਤੁਹਾਨੂੰ ਮੀਡੀਆ ਸਾਥੀਆਂ ਨੂੰ ਜਿਹੜਾ
ਆਪਣੇ ਕਲਸਟਰ ਦੇ ਵਿੱਚ ਸੰਗਰੂਰ ਲਈ ਕਿੰਨੀਆਂ ਮਸ਼ੀਨਾਂ ਆਈਆਂ ਨੇ, ਕਿੰਨੀਆਂ ਛੋਟੀਆਂ ਨੇ, ਕਿੰਨੀਆਂ ਵੱਡੀਆਂ ਨੇ, ਕਿੰਨੇ ਉਹਦੇ ਹੈਲਪਰ ਨੇ ਜੀ? ਉਹ
ਜਿਹੜੀ ਪੂਰੀ ਡਿਟੇਲ ਹੈ ਮੈਂ ਤੁਹਾਨੂੰ ਸ਼ੇਅਰ ਕਰ ਦਿੰਦੀ ਹਾਂ ਕਿੰਨੀਆਂ ਮਸ਼ੀਨਾਂ ਹੈਗੀਆਂ ਨੇ। ਮੀਡੀਆ ਨੂੰ ਜਿਹੜੀ ਉਹ ਐਕਸੀਅਨ ਸਾਹਿਬ ਨੇ ਭੇਜਿਆ ਹੋਇਆ ਮੈਸੇਜ, ਮੈਂ ਤੁਹਾਨੂੰ ਪ੍ਰੋਪਰ ਜਿਹੜੀ ਹੈਗੀ ਹੈ,
ਨਹੀਂ ਨਹੀਂ,
ਮੈਡਮ, ਕੁੱਲ ਮਿਲਾ ਕੇ।
ਕਿਉਂਕਿ ਇਹ ਡਿਸਟ੍ਰਿਕਟ ਵਾਈਜ਼ ਜਾਂ ਹਲਕਾ ਵਾਈਜ਼ ਨਹੀਂ ਹੈਗੀ, ਇਹ ਜਿਹੜੇ ਪ੍ਰੋਪਰ ਜਿਹੜੇ ਜ਼ੋਨ ਨੇ, ਜਿਹੜੇ ਜ਼ੋਨ ਨੇ, ਜ਼ੋਨ ਵਾਈਜ਼ ਜਿਹੜੀਆਂ ਮਸ਼ੀਨਾਂ ਆਈਆਂ ਨੇ।
ਜਦੋਂ ਧੂਰੀ ਦੇ ਵਿੱਚ ਵੀ ਮਸ਼ੀਨਾਂ ਹੈਗੀਆਂ ਨੇ ਤਾਂ ਸੰਗਰੂਰ ਵਾਲੀ ਮਸ਼ੀਨ।
ਔਰ ਵੱਡੀ ਗੱਲ ਆ ਕਿ ਦੇਖੋ, ਪਿਛਲੇ ਕਈ ਦਹਾਕਿਆਂ ਤੋਂ ਜਿਹੜਾ ਸੀਵਰੇਜ ਸਾਰੇ ਸ਼ਹਿਰਾਂ ਦੇ ਵਿੱਚ ਪੈ ਰਿਹਾ ਔਰ ਸੀਵਰੇਜ ਨੂੰ ਸਾਫ਼ ਕਰਨ ਲਈ ਸਭ ਤੋਂ ਵੱਡੀ ਜਿਹੜੀ ਸੁਪਰ ਸਕਸ਼ਨ ਮਸ਼ੀਨ ਆ ਉਹ ਅੱਜ ਤੱਕ ਸਾਨੂੰ ਨਹੀਂ ਸੀ ਮਿਲੀ। ਸੋ ਮੈਂ ਮੁੱਖ ਮੰਤਰੀ ਸਾਹਿਬ ਦੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਜ਼ੋਨ ਵਾਈਜ਼ ਜਿਹੜੀਆਂ ਪੰਜਾਬ ਦੇ ਵਿੱਚ ਮਸ਼ੀਨਾਂ ਸਾਨੂੰ ਪ੍ਰੋਵਾਈਡ ਕਰਾਈਆਂ ਨੇ ਕਿ ਜਿਹੜੀ ਕਿਉਂਕਿ ਤਕਰੀਬਨ ਦੋ ਵਾਰ ਸੰਗਰੂਰ ਦੇ ਲਈ ਤੇ ਇੱਕ ਵਾਰ ਭਵਾਨੀਗੜ੍ਹ ਲਈ, ਤਿੰਨ ਵਾਰ ਤਾਂ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਜਿਹੜੀ ਸੁਪਰ ਸਕਸ਼ਨ ਮਸ਼ੀਨ ਦੇ ਟੈਂਡਰ ਲਾ ਕੇ ਸਫਾਈ ਕਰਾਈ। ਔਰ ਮੈਂ ਤਾਂ ਬਹੁਤ ਜ਼ੋਰ ਸ਼ੋਰ ਨਾਲ ਇਸ ਮੁੱਦੇ ਨੂੰ ਰੱਖਦੀ ਸੀ ਕਿ ਭਾਈ ਸੀਵਰੇਜ ਪੈ ਗਿਆ ਤੇ ਸੀਵਰੇਜ ਦੀ ਸਫਾਈ ਲਈ ਸਾਡੇ ਕੋਲ ਜਿਹੜੀ ਸਭ ਤੋਂ ਮੇਨ ਮਸ਼ੀਨ ਆ ਉਹ ਬੜੀ ਮੋਨੋਪੋਲੀ ਸੀ ਪੰਜਾਬ ਦੇ ਵਿੱਚ। ਉਹੀ ਇੱਕ ਜਾਂ ਦੋ ਮਸ਼ੀਨਾਂ ਸੀ ਜਿਹੜੀਆਂ ਪੰਜਾਬ 'ਚ ਕੰਮ ਕਰਦੀਆਂ ਸੀ ਤੇ ਬੜੀ ਮਹਿੰਗੀ ਕਾਸਟ ਦੇ ਨਾਲ, ਤਕਰੀਬਨ ਜੇ ਮੈਂ ਸਹੀ ਹੈ ਮੇਰਾ ਡਾਟਾ ਤਾਂ ਤਕਰੀਬਨ ਚੌਦਾਂ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਉਹਨਾਂ ਦੀ ਜਿਹੜੀ ਕਾਸਟ ਪੈਂਦੀ ਸੀ। ਸੋ ਜਿਹੜਾ ਸਾਰਾ ਪੈਸਾ ਜਿਹੜਾ ਬਚਿਆ ਲੋਕਾਂ ਦਾ ਤੇ ਲੋਕਾਂ ਨੂੰ ਸੰਗਰੂਰ ਹੈੱਡਕੁਆਟਰ ਦੇ ਉੱਤੇ ਜਿਹੜੀ ਉਹ ਮਸ਼ੀਨ ਪ੍ਰੋਵਾਈਡ ਕਰਾਈ ਗਈ ਹੈ। ਮੈਂ ਇੱਕ ਤੁਹਾਡੇ ਰਾਹੀਂ ਇੱਕ ਜਿਹੜੀ ਇਨਫੋਰਮੇਸ਼ਨ ਹੋਰ ਸ਼ੇਅਰ ਕਰਦਾ, ਕਿਉਂਕਿ ਸੀਵਰੇਜ ਸਾਡੇ ਸ਼ਹਿਰ ਦਾ ਸਭ ਤੋਂ ਵੱਡਾ ਮੁੱਦਾ।
ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ਾਹਪੁਰ ਦੀ ਪਲੌਂਜੀ ਕੰਪਨੀ ਨੇ ਜਿਹੜਾ ਸੰਗਰੂਰ ਦੇ ਵਿੱਚ ਸੀਵਰ ਤੇ ਪਲੱਸ ਦਸ ਸਾਲ ਦੀ ਜਿਹੜੀ ਅਕਾਲੀ ਗਵਰਨਮੈਂਟ ਦੇ ਵੇਲੇ ਜਿਹੜਾ ਇੱਕ ਐਗਰੀਮੈਂਟ ਹੋਇਆ ਸੀਗਾ, ਦਸ ਸਾਲ ਦੀ ਉਹਦੀ ਮੇਨਟੇਨੈਂਸ ਸੀਗੀ, ਪਰ ਬਦਕਿਸਮਤੀ ਦੇ ਨਾਲ ਅਕਾਲੀ ਸਰਕਾਰ ਵੀ ਚਲੀ ਗਈ ਤੇ ਪੰਜ ਸਾਲ ਕਾਂਗਰਸ ਦੀ ਸਰਕਾਰ ਵੀ ਚਲੀ ਗਈ। ਜਿਹੜੇ ਸ਼ਹਿਰ ਦੇ ਵਿੱਚ ਸੀਵਰੇਜ ਆ ਉਹ ਪਾਇਆ ਗਿਆ, ਅਨਆਥੋਰਾਈਜ਼ਡ ਕਲੋਨੀਆਂ 'ਚ ਵੀ ਪਾਇਆ ਗਿਆ, ਤੇ ਬਾਵਜੂਦ ਜਿਹੜੇ ਦੋ ਐਸਟੀਪੀ ਬਣਨੇ ਸੀਗੇ, ਇੱਕ ਚਾਰ ਐਮਐਲਡੀ ਦਾ, ਇੱਕ ਗਿਆਰਾਂ ਐਮਐਲਡੀ ਦਾ, ਜਿਹਦੇ ਤੇ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ, ਕੋਈ ਜਿਹੜਾ ਅੱਜ ਤੱਕ ਉਸ ਪਾਸੇ ਉਹ ਨਹੀਂ ਕੀਤਾ। ਅੱਜ ਤੁਸੀਂ ਜਾ ਕੇ ਦੇਖ ਲਓ, ਤੁਹਾਡੇ ਰਾਹੀਂ ਤੁਹਾਡੇ ਨਾਲ ਹੀ ਤੁਹਾਨੂੰ ਨਾਲ ਲੈ ਕੇ ਚੱਲਾਂਗੇ। ਚਾਰ ਐਮਐਲਡੀ ਦਾ ਮੇਰਾ ਜਿਹੜਾ ਐਸਟੀਪੀ ਹੈ ਉਹ ਬਣ ਕੇ ਤਿਆਰ ਹੋ ਚੁੱਕਾ, ਉਹਦੇ ਰੋਡ ਵਰਕਸ ਨੇ ਜਿਹੜੇ ਬਾਕੀ ਬਚਦੇ ਨੇ ਉਹਨਾਂ ਨੂੰ ਜਲਦੀ ਕੰਪਲੀਟ ਕਰਕੇ ਉਹਦਾ ਕਨੈਕਸ਼ਨ ਕਰ ਦਿੱਤਾ ਗਿਆ। ਟਰਾਇਲ ਪੀਰੀਅਡ ਜਿਹੜਾ ਉਹਦਾ ਖਤਮ ਹੋ ਚੁੱਕਿਆ ਤੇ ਗਿਆਰਾਂ ਐਮਐਲਡੀ ਦਾ ਜਿਹੜਾ ਐਸਟੀਪੀ ਆ ਸਭ ਤੋਂ ਵੱਡਾ ਕੰਮ ਸੀ ਜਿਹੜਾ। ਮੈਂ ਧੰਨਵਾਦੀ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਵੀਹ ਕਰੋੜ ਰੁਪਈਆ ਸੰਗਰੂਰ ਦੇ ਲਈ ਜਿਹੜਾ ਸੀਵਰ ਦੀ ਜਿਹੜੀ ਮੇਨ ਲਾਈਨ ਹੈ ਪੂਨੀਆ ਟਾਵਰ ਤੋਂ ਲੈ ਕੇ ਜਿਹੜੀ ਸੀਬੀਆ ਪਿੰਡ ਜਿੱਥੇ ਅਸੀਂ ਨੇ ਜ਼ਮੀਨ ਅਕਵਾਇਰ ਕੀਤੀ ਹੈ ਤੇ ਵੀਹ ਕਰੋੜ ਦਾ ਉਹਦੇ ਤੇ ਟੈਂਡਰ ਲਾ ਕੇ ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਕੰਮ ਜਿਹੜਾ ਅਸੀਂ ਨੇ ਸ਼ੁਰੂ ਕਰਾਇਆ ਸੀਗਾ, ਉਹ 'ਚ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਇੱਕ ਇਤਰਾਜ਼ ਸੀਗਾ ਜਿਹਦੇ ਕਰਕੇ ਉਹ ਮਸਲਾ ਜਿਹੜਾ ਡਿਲੇ ਹੋ ਗਿਆ। ਪਰ ਮੈਨੂੰ ਖੁਸ਼ੀ ਹੈ ਕਿ ਪਿੰਡ ਦੇ ਲੋਕਾਂ ਨੇ ਵੱਡਾ ਦਿਲ ਦਿਖਾ ਕੇ ਅੱਜ ਸਾਨੂੰ ਉਹਨਾਂ ਨੇ ਬੜੇ ਪੋਜ਼ਿਟਿਵ ਤਰੀਕੇ ਨਾਲ ਆ ਕੇ ਉਹਨਾਂ ਨੇ ਸਾਨੂੰ ਹਾਮੀ ਭਰੀ ਹੈ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਦੁਬਾਰਾ ਜਿਹੜਾ ਆਪਣਾ ਐਸਟੀਪੀ ਦਾ ਕੰਮ ਆ ਉਹਨੂੰ ਸ਼ੁਰੂ ਕਰ ਸਕਦੇ ਹੋ। ਸੋ ਆ ਅਗਲੇ ਹਫਤੇ ਦੇ ਵਿੱਚ ਜਿਹੜਾ ਐਸਟੀਪੀ ਦਾ ਕੰਮ ਆ ਜਿਹੜਾ ਦੁਬਾਰਾ ਜ਼ੋਰ ਸ਼ੋਰ ਦੇ ਨਾਲ ਜਿਹੜਾ ਵੀਹ ਕਰੋੜ ਦਾ ਕੰਮ ਆ ਉਹ ਚੱਲ ਪਊਗਾ। ਪਾਈਪਲਾਈਨ ਦਾ ਕੰਮ ਆ ਜਿਹੜਾ ਉਹ ਉਹ ਚੱਲ ਰਿਹਾ।
ਐਮਐਲਏ ਸਾਹਿਬ, ਅਨਆਥੋਰਾਈਜ਼ਡ ਕਲੋਨੀ ਤੁਸੀਂ ਕਿਹਾ ਕਿ ਵੀ ਕਾਂਗਰਸ ਸਰਕਾਰ ਦੇ ਵਿੱਚ ਸੀਵਰ ਪੈ ਗਏ ਸੀ, ਜਿਹੜੀ ਅਨਆਥੋਰਾਈਜ਼ਡ ਕਲੋਨੀ ਸੀ, ਕੀ ਉਹਨਾਂ ਦੇ ਖਿਲਾਫ ਕੋਈ ਹੁਣ ਕਾਰਵਾਈ ਕੀਤੀ ਜਾ ਰਹੀ? ਕਿਉਂਕਿ ਤਿੰਨ ਸਾਲ ਤਾਂ ਤੁਹਾਡੀ ਸਰਕਾਰ ਨੂੰ ਹੋ ਗਏ।
ਦੇਖੋ ਸਾਡੀ
ਟੈਲਾਂ ਦਾ ਮੁੱਦਾ ਵੀ ਤੁਸੀਂ ਪਹਿਲਾਂ ਚੱਕਦੇ ਰਹੇ ਹੋ, ਜਦੋਂ ਮੁੱਖ ਮੰਤਰੀ ਸਾਹਿਬ ਐਮਪੀ ਸੀ ਉਹਨਾਂ ਦੀ ਮੀਟਿੰਗ ਦੇ ਵਿੱਚ ਵੀ ਤੁਸੀਂ ਮੁੱਦਾ ਚੱਕਿਆ ਸੀ, ਪਰ ਉਹ ਟੈਲਾਂ ਵਾਲੇ ਖਿਲਾਫ ਵੀ ਕੋਈ ਕਾਰਵਾਈ ਨਹੀਂ ਹੋਈ। ਤਿੰਨ ਸਾਲ ਹੋ ਗਏ ਸਰਕਾਰ ਨੂੰ, ਕੀ ਕੋਈ ਕਾਰਵਾਈ ਹੋਊਗੀ ਜਾਂ ਸਿਰਫ ਕੱਲੀ ਹਵਾਈ ਗੱਲਾਂ?
ਦੇਖੋ ਸਾਡੀ ਜਿਹੜੀ ਸਰਕਾਰ ਹੈ, ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸਾਰੀਆਂ ਵਧੀਕੀਆਂ ਹੋਈਆਂ ਨੇ ਜਿਹਦੀ ਬਦੌਲਤ ਅੱਜ ਲੋਕਾਂ ਨੇ ਐਡਾ ਵੱਡਾ ਮੈਂਡੇਟ ਆ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ। ਕੋਹਲੀ ਸਾਹਿਬ, ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ ਅਸੀਂ ਬਿਲਕੁਲ ਇਹਨਾਂ ਤੇ ਗੌਰ ਜਿਹੜੀ ਫਰਮਾਈ ਹੈ, ਕਿਉਂਕਿ ਬੜਾ ਲੰਬਾ ਸਮਾਂ ਹੋ ਗਿਆ, ਉਹਨਾਂ ਦੇ ਵਿੱਚ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਲਈ ਆਪਣੀਆਂ ਕੋਈ ਚਾਹੇ ਉਹਨਾਂ ਦੇ ਜਿਹੜੇ ਰਿਟਾਇਰੀ ਪੈਸਾ ਸੀਗਾ, ਚਾਹੇ ਕਿਸੇ ਵੀ ਤਰ੍ਹਾਂ ਦਾ ਆਮਦਨ ਦਾ ਵਸੀਲਾ ਸੀ, ਉਹ ਪੈਸਾ ਉਹਨਾਂ ਕਲੋਨੀਆਂ ਦੇ ਵਿੱਚ ਲਾਇਆ। ਤੇ ਅੱਜ ਸਰਕਾਰ ਨੇ ਉਹਦੇ ਉੱਤੇ ਜਿਹੜੀ ਇੱਕ ਪਾਲਿਸੀ ਲੈ ਕੇ ਆਂਦੀ ਹੈ ਕਿ ਬਿਨਾਂ ਐਨਓਸੀ ਤੋਂ ਉਹਨਾਂ ਦੀਆਂ ਰਜਿਸਟਰੀਆਂ ਵੀ ਹੋ ਰਹੀਆਂ ਨੇ ਔਰ ਲੋਕ ਜਿਹੜੇ ਉੱਥੇ ਜਿਹੜਾ ਆਪਣਾ ਰਹਿਣ ਬਸੇਰਾ ਆਪਣਾ ਜਿਹੜਾ ਬਸਰ ਕਰ ਰਹੇ ਨੇ। ਸੋ ਈਵਨ ਅਸੀਂ ਤਾਂ ਹੁਣ ਪਾਲਿਸੀ ਦੇ ਵਿੱਚ ਇਹ ਵੀ ਲੈ ਕੇ ਆਏ ਕਿ ਉੱਥੇ ਜਿਹੜੇ ਰਹਿੰਦੇ ਲੋਕ ਨੇ ਉਹਨਾਂ ਨੂੰ ਚਾਹੇ ਬਿਜਲੀ ਦਾ ਮੀਟਰ ਹੈ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ, ਚਾਹੇ ਲਾਈਟਾਂ ਦਾ ਪ੍ਰਬੰਧ ਆ, ਉਹ ਵੀ ਅਸੀਂ ਪ੍ਰੋਵਾਈਡ ਕਰਾ ਕੇ ਦੇ ਰਹੇ, ਕਿਉਂਕਿ ਉਹਦੇ ਵਿੱਚ ਜਿਹੜਾ ਲੋਕਾਂ ਦਾ ਕੋਈ ਕਸੂਰ ਨਹੀਂ ਹੈਗਾ। ਸੋ ਜਿਹੜੇ ਇਦਾਂ ਦੇ ਕੰਮ ਕਰਦੇ ਰਹੇ ਆ ਉਹਨਾਂ ਦੇ ਉੱਤੇ ਜ਼ਰੂਰ ਜਿਹੜੀ ਆਉਣ ਵਾਲੇ ਸਮੇਂ
ਮੈਡਮ, ਵੈਬਕੋਸ ਕੰਪਨੀ ਵੱਲੋਂ ਅਠਾਈ ਕਰੋੜ ਦੀ ਜਿਹੜੀ ਟਾਈਲਾਂ ਲੱਗੀ ਸੀ ਪਿਛਲੀ ਸਰਕਾਰ ਦੇ ਵਿੱਚ, ਉਹਦੇ ਸੈਂਪਲ ਫੇਲ ਸੀ, ਉਹਦੇ ਤੇ ਕੀ ਕਾਰਵਾਈ ਕੀਤੀ ਹੈ ਹੁਣ ਤੱਕ ਜੀ?
ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ ਜੀ। ਮੈਂ ਕੋਈ ਜਿਹੜੀ
ਨਹੀਂ, ਤੁਸੀਂ ਸ- ਟਾਇਲ ਲੈ ਕੇ ਇਸ਼ੂ ਚੱਕਦੇ ਹੁੰਦੇ ਸੀ ਵੀ ਇਹਦੀ ਜਾਂਚ ਕਰਾਵਾਂਗੇ, ਟਾ- ਟਾਈਲਾਂ ਦੇ ਸੈਂਪਲ ਫੇਲ ਨੇ ਜਾਂ ਕੁਛ ਚੀਜ਼ ਦੀ, ਉਹਦਾ ਕੁਝ ਨਹੀਂ ਹੋਇਆ ਤਿੰਨ ਸਾਲਾਂ ਦੇ ਵਿੱਚ।
ਦੇਖੋ ਜਿਹੜੀ ਮੇਰੇ ਧਿਆਨ ਦੇ ਵਿੱਚ ਨਹੀਂ ਆਈ ਕੋਈ ਜਿਹੜੀ ਇਦਾਂ ਦੀ ਰਿਪੋਰਟ ਹੈਗੀ ਆ ਤਾਂ ਮੈਨੂੰ ਸ਼ੇਅਰ ਕਰ ਲਿਓ, ਮੈਂ ਉਹਦੇ ਉੱਤੇ ਜਿਹੜੀ ਕਾਰਵਾਈ ਆ ਉਹ ਕਰਾਂਗੀ।
ਉਹ ਤੁਸੀਂ ਸੀਵਰੇਜ ਬੋਰਡ ਤੋਂ ਲੈ ਲਓ ਨਾ ਵੀ ਪਿਛਲੀ ਟਾਈਲਾਂ ਸੀਗਾ, ਤੁਸੀਂ ਇਸ਼ੂ ਵੀ ਚੱਕਿਆ ਸੀ ਜੀ, ਪ੍ਰੈਸ ਕਾਨਫਰੰਸ ਵੀ ਕਰਦੇ ਰਹੇ ਹੋ ਵੀ ਟਾਈਲਾਂ ਖਰਾਬ ਨੇ।
ਲੈ ਅਸੀਂ ਚੈੱਕ ਕਰਾ ਲਿਓ ਵੀ ਕੋਈ ਰਿਪੋਰਟ ਇਦਾਂ ਦੀ ਹੈਗੀ ਆ ਤੁਹਾਨੂੰ।
ਮੈਂ ਪ੍ਰਧਾਨ ਦੀ ਚੋਣ ਪੱਚੀ ਅਪ੍ਰੈਲ ਤੱਕ ਕਰਾ ਦੋਗੇ?
ਬਿਲਕੁਲ ਜੀ, ਉਦੋਂ ਪਹਿਲਾਂ ਹੀ ਹੋ ਜਾਣਾ।
ਪੱਚੀ ਤੋਂ ਪਹਿਲਾਂ।
ਨਹੀਂ, ਸੰਭਾਵਨਾ ਮੰਨ ਕੇ ਚੱਲੀਏ ਕਿ ਫਾਈਨਲੀ ਆ ਨੈਕਸਟ ਵੀਕ?
ਅ, ਸੰਭਾਵਨਾ ਹੈ ਜੀ।
ਇਹ ਤਾਂ ਡੀਸੀ ਸਾਹਿਬ ਵੀ ਕਹਿੰਦੇ ਰਹੇ ਨੇ ਵੀ ਜਲਦੀ ਆ
ਨੜਿੰਨਵੇਂ ਪਰਸੈਂਟ ਸੰਭਾਵਨਾ ਕਿ ਅਗਲੇ ਹਫਤੇ ਦੇ ਵਿੱਚ ਸੰਗਰੂਰ ਨੂੰ ਜਿਹੜਾ ਆਪਣਾ ਪ੍ਰਧਾਨ ਆ ਜਿਹੜਾ
ਓਕੇ ਓਕੇ।